ਨਮਸਕਾਰ, ਤੁਸੀਂ ਦੇਖ ਰਹੇ ਹੋ RPD 24 ਤੇ ਮੈਂ ਹਾਂ ਸਾਰਿਕਾ ਅਟਵਾਲ। ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ, ਜਿਸ ਦੇ ਵਿੱਚ ਅਸੀਂ ਸਿਆਸੀ ਖਬਰਾਂ ਲੈ ਕੇ ਗੱਲਬਾਤ ਕਰਦੇ ਹਾਂ। ਸੋ ਸ਼ੁਰੂਆਤ ਕਰਦੇ ਹਾਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕਰਾਂਗੇ, ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਸੀਗੀ, ਜਿਸ ਦਾ ਕਿ ਇੱਕ ਪੜਾਅ ਪੂਰਾ ਹੋ ਗਿਆ ਹੈ। ਉਧਰ ਸਿੱਖਿਆ ਕ੍ਰਾਂਤੀ ਦਾ ਵੀ ਇੱਕ ਪੜਾਅ ਪੂਰਾ ਹੋ ਗਿਆ ਹੈ ਤੇ ਨਾਲ ਦੀ ਨਾਲ ਗੱਲ ਕਰੀਏ ਝੋਨੇ ਦੀ ਤਾਂ 1 ਜੂਨ ਤੋਂ ਝੋਨਾ ਲੱਗਣਾ ਵੀ ਸ਼ੁਰੂ ਹੋ ਗਿਆ ਹੈ। ਉਧਰ ਗਰਮੀ ਵੀ ਸਿਖਰ ਤੇ ਹੈ ਤੇ ਇਸ ਦੇ ਚਲਦੇ ਲੁਧਿਆਣਾ ਦੀ ਜਿਹੜੀ ਇਲੈਕਸ਼ਨ ਹੈ ਉਹ ਵੀ ਆ ਗਈ ਹੈ। ਇਸ ਸਾਰੇ ਬਾਰੇ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਮਾਹਿਰ ਮਹਿਮਾਨ ਡਾਕਟਰ ਤੇਜਿੰਦਰ ਵਿਰਲੀ ਜੀ ਹਾਜ਼ਰ ਨੇ। ਉਹ ਸਾਰੇ ਇਸ ਬਾਰੇ ਗੱਲਬਾਤ ਕਰਨਗੇ, ਤੁਹਾਨੂੰ ਜਾਣਕਾਰੀ ਦੇਣਗੇ। ਸਭ ਤੋਂ ਪਹਿਲਾਂ ਜੀ ਆਇਆਂ ਨੂੰ ਕਰਦੇ ਹਾਂ ਸਰ ਤੁਹਾਡਾ।
ਧੰਨਵਾਦ ਸਾਰਿਕਾ ਜੀ।
ਸੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਹੈ ਉਹ ਚੱਲ ਰਹੀ ਸੀ, ਉਸ ਦਾ ਇੱਕ ਪੜਾਅ ਪੂਰਾ ਹੋ ਗਿਆ ਹੈ। ਕਿੰਨੀ ਕੁ ਕਾਮਯਾਬੀ ਜਿਹੜੀ ਹੈ ਉਹ ਮਿਲੀ ਹੈ, ਇਹ ਸਾਡੇ ਦਰਸ਼ਕਾਂ ਨੂੰ ਦੱਸੋ।
ਦੇਖੋ ਸਾਰਿਕਾ ਜੀ, ਜਿਹੜਾ ਕੰਮ ਵੈਰੀ ਦੁਸ਼ਮਣ ਨਹੀਂ ਕਰ ਸਕਦੇ ਨਾ, ਉਹ ਕੰਮ ਇਸ ਚਿੱਟੇ ਨਸ਼ੇ ਨੇ ਕੀਤਾ
ਜੀ, ਜੀ ਜੀ।
ਔਰ ਇਹ ਪੰਜਾਬ ਕੋਈ ਇਕੱਲਾ ਐਸਾ ਸੂਬਾ ਨਹੀਂ ਵੀ ਜਿੱਥੇ ਨਸ਼ੇ ਆ, ਨਸ਼ੇ ਹੋਰ ਸੂਬਿਆਂ ਵਿੱਚ ਵੀ ਬਥੇਰੇ ਆ।
ਬਿਲਕੁਲ ਬਿਲਕੁਲ ਸਰ।
ਪਰੰਤੂ ਪੰਜਾਬ ਦੇ ਵਿੱਚ ਜਿਸ ਕਦਰ ਨਸ਼ੇ ਹੋ ਰਹੇ ਆ, ਉਸ ਕਦਰ ਬਾਕੀ ਸੂਬਿਆਂ 'ਚ ਬਰਬਾਦੀ ਇਸ ਨਸ਼ੇ ਦੀ ਨਹੀਂ ਦੇਖੀ ਜਾ ਰਹੀ।
ਜੀ ਜੀ।
ਪੰਜਾਬ ਨੇ ਜਦੋਂ ਦਾ ਚਿੱਟੇ ਦੀ ਗ੍ਰਿਫਤ 'ਚ ਆਇਆ, ਆਪਣੇ ਸੈਂਕੜੇ ਧੀਆਂ ਪੁੱਤ ਜਿਹੜੇ ਨੇ ਉਹ ਕੌਡੀਆਂ ਦੇ ਭਾਅ ਗਵਾ ਲਏ ਨੇ।
ਜੀ।
ਵਸਦੇ ਰਸਦੇ ਘਰ, ਸੌਖੀ ਰੋਟੀ ਖਾਂਦੇ ਘਰ ਉੱਜੜ ਗਏ ਨੇ। ਸਰਕਾਰਾਂ ਪਿਛਲੇ ਲੰਮੇ ਸਮੇਂ ਤੋਂ ਇਸ ਗੱਲ ਤੇ ਰਾਜਨੀਤੀ ਕਰਨ ਲੱਗ ਪਈਆਂ।
ਜੀ
ਕੈਪਟਨ ਅਮਰਿੰਦਰ ਹੋਰੀ ਆਏ ਤਾਂ ਉਹ ਕਹਿੰਦੇ ਵੀ ਮੈਂ 4 ਹਫ਼ਤਿਆਂ ਦੇ ਵਿੱਚ ਨਸ਼ੇ ਦਾ ਲੱਕ ਤੋੜ ਦੂੰ।
ਜੀ ਬਿਲਕੁਲ।
ਉਹਨਾਂ ਨੇ ਗੁਟਕਾ ਸਾਹਿਬ ਆਪਣੇ ਹੱਥ 'ਚ ਫੜਿਆ ਔਰ ਇੱਕ ਚੋਣ ਰੈਲੀ 'ਚ ਦਮਦਮਾ ਸਾਹਿਬ ਵੱਲ ਨੂੰ ਮੂੰਹ ਕਰਕੇ ਉਹਨਾਂ ਨੇ ਕਿਹਾ ਕਿ ਮੈਂ ਦਮਦਮਾ ਸਾਹਿਬ ਦੀ ਕਸਮ ਖਾ ਕੇ ਕਹਿਣਾ ਕਿ ਮੈਂ 4 ਹਫ਼ਤੇ ਮੈਨੂੰ ਦੇ ਦਿਓ, ਮੈਂ 4 ਹਫ਼ਤੇ 'ਚ ਨਸ਼ੇ ਦਾ ਲੱਕ ਤੋੜ ਦੂੰ।
ਜੀ ਜੀ,
ਲੋਕਾਂ ਨੇ ਪਤਾ ਨਹੀਂ ਉਹਨਾਂ ਦੀ ਗੱਲ ਤੇ, ਉਹਨਾਂ ਦੇ ਹੱਥ ਵਿੱਚ ਫੜੇ ਗੁਟਕਾ ਸਾਹਿਬ ਤੇ ਜਾਂ ਦਮਦਮਾ ਸਾਹਿਬ ਵੱਲ ਨੂੰ ਕੀਤੇ ਉਹਨਾਂ ਦੇ ਮੁੱਖ ਕਰਕੇ ਇਸ ਲਈ ਵਿਸ਼ਵਾਸ ਕਰ ਲਿਆ, ਪਰ ਨਸ਼ੇ ਨਹੀਂ ਖਤਮ ਹੋਏ।
ਜੀ ਜੀ।
ਇਸ ਤੋਂ ਪਹਿਲਾਂ ਵੀ ਸਰਕਾਰਾਂ ਆਈਆਂ ਨਸ਼ੇ ਨੂੰ ਖਤਮ ਕਰਨ ਦੇ ਨਾਂ ਤੇ, ਜਾਂ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਅੱਜ ਹੈ, ਭਗਵੰਤ ਮਾਨ ਦੀ ਸਰਕਾਰ ਜਿਹੜੀ ਹੈ, ਇਹ ਤਾਂ ਨਸ਼ੇ ਦੇ ਖਿਲਾਫ ਇੱਕ ਖਾਸ ਮੁਹਿੰਮ ਚਲਾ ਕੇ ਆਈ ਸੀ।
ਜੀ, ਬਿਲਕੁਲ।
ਇਹਨਾਂ ਨੇ ਚਿੱਟੇ ਕੱਪੜੇ ਵਾਲੇ ਵਿਅਕਤੀਆਂ ਦੇ ਨਾਂ ਲੈ ਕੇ ਕਿਹਾ ਸੀ ਕਿ ਉਹ ਨਸ਼ੇ ਦੇ ਸੌਦਾਗਰ ਹੈ, ਜੇ ਅਸੀਂ ਆ ਗਏ ਤਾਂ ਅਸੀਂ ਇਹਨਾਂ ਦੀ ਜਿਹੜੀ ਆ ਸਿੱਟ ਬਿਠਾਉਣੀ ਹੈ, ਅਸੀਂ ਜਾਂਚ ਕਰਵਾਉਣੀ ਹੈ ਤੇ ਅਸੀਂ ਇਹਨਾਂ ਨੂੰ ਫਾਹੇ ਟੰਗ ਦੇਣਾ, ਅਸੀਂ ਪੰਜਾਬ 'ਚ ਨਸ਼ਿਆਂ ਵਾਲਾ ਕੋਈ ਨਹੀਂ ਰਹਿਣ ਦੇਣਾ।
ਜੀ, ਜੀ,
ਇਦਾਂ ਦੀਆਂ ਗੱਲਾਂ ਚੋਣਾਂ ਵਿੱਚ ਹੋਰ ਸਿਆਸੀ ਲੀਡਰ ਵੀ ਕਰਦੇ ਰਹੇ ਨੇ, ਪਰ ਜਿੰਨੀ ਵੱਡੀ ਪੱਧਰ ਤੇ ਇਹ ਨਾਅਰੇ ਜਿਹੜੇ ਆ ਉਹ ਸ਼੍ਰੀ ਅਰਵਿੰਦ ਕੇਜਰੀਵਾਲ ਨੇ ਤਿੱਖੇ ਨਾਅਰੇ ਲਾਏ ਸੀ, ਉਹਦਾ ਖਮਿਆਜਾ ਕੇਜਰੀਵਾਲ ਨੂੰ ਆਪ ਲਿਖਤੀ ਮਾਫੀ ਮੰਗ ਕੇ ਕੋਰਟ 'ਚ ਦੇਣਾ ਪਿਆ ਸੀ ਕਿ ਉਹ ਮੇਰੇ ਚੋਣ ਦੇ ਵਾਅਦੇ ਸੀਗੇ।
ਜੀ। ਜੀ। ਜੀ ਜੀ।
ਮਤਲਬ ਜਿਹੜੀ ਪਾਰਟੀ ਦੂਜਿਆਂ ਨੂੰ ਨਸ਼ੇ ਦੇ ਸੌਦਾਗਰ ਕਹਿ ਕੇ ਆਈ ਹੋਵੇ, ਇਹਦੇ ਲਈ ਫਿਰ ਹੋਰ ਜ਼ਿੰਮੇਵਾਰੀ ਵੱਧ ਜਾਂਦੀ ਹੈ ਕਿ ਭਾਈ ਤੁਸੀਂ ਇਹ ਕਹਿ ਕੇ ਆਏ ਸੀ ਤੇ ਤੁਸੀਂ ਹੁਣ ਕਰੋ।
ਜੀ।
ਹੁਣ ਜਦੋਂ ਲਗਭਗ ਮੈਂ ਸਮਝਦਾ ਵੀ ਇੱਕ ਸਾਲ ਹੀ ਰਹਿ ਗਿਆ, ਫੇਰ ਤੇ ਜਿਹੜੀ ਅਫਸਰਸ਼ਾਹੀ ਹੈ ਨਾ, ਇਹ ਆਖੇ ਲੱਗਣੋਂ ਹਟ ਜਾਂਦੀ ਹੁੰਦੀ ਹੈ।
ਜੀ ਜੀ।
ਔਰ ਜਦੋਂ ਤੱਕ ਮੈਂ ਭਗਵੰਤ ਮਾਨ ਸਰਕਾਰ ਦੀ ਗੱਲ ਕਰਾਂ, ਹੈ ਤਾਂ ਗੱਲ ਕੌੜੀ ਵੀ ਇਹਨਾਂ ਦੇ ਆਖੇ ਲੱਗਣੋਂ ਤੇ ਹੁਣ ਹੀ ਅਫਸਰਸ਼ਾਹੀ ਹਟ ਗਈ ਹੈ, ਕਿਉਂਕਿ ਅਫਸਰਸ਼ਾਹੀ ਨੂੰ ਇਹ ਪਤਾ ਲੱਗ ਗਿਆ ਵੀ ਇਹ ਇੱਕ ਵਾਰੀ ਜਿੱਤਣੇ ਸੀ, ਇਹ ਜਿੱਤ ਗਏ ਆ, ਹੁਣ ਇਹਨਾਂ ਦਾ ਜਿੱਤ ਦੇ ਲਾਗੇ ਛਾਗੇ ਨਾਲ ਕੋਈ ਰਿਸ਼ਤਾ ਨਹੀਂ ਰਿਹਾ।
ਜੀ। ਜੀ ਜੀ।
ਸੋ ਇਸ ਕਰਕੇ ਦਿੱਲੀ ਦੀ ਹਾਰ ਲੈ ਲਓ ਜਾਂ ਪੰਜਾਬ ਦੀਆਂ ਚੋਣਾਂ ਦਾ ਡਰ ਲੈ ਲਿਓ, ਇਹਨੂੰ ਲੈ ਕੇ ਭਗਵੰਤ ਮਾਨ ਸਰਕਾਰ ਨੇ ਅਫਸਰਸ਼ਾਹੀ ਤੇ ਸਕੰਜਾ ਕੱਸਿਆ ਸੀ ਕਿ ਤੁਸੀਂ ਕੁਛ ਨਾ ਕੁਛ ਕਰਕੇ ਦਿਖਾਉਣਾ।
ਜੀ।
ਕਰਕੇ ਕੀ ਦਿਖਾਉਣਾ ਸੀ ਵੀ ਜਿਹੜੇ ਨਸ਼ੇ ਵਿੱਚ ਇਨਵੋਲਵ ਲੋਕ ਸੀਗੇ, ਉਹਨਾਂ ਦੇ ਘਰ ਢਾਉਣ ਦੀ ਜ਼ਿੰਮੇਵਾਰੀ ਪੁਲਿਸ ਅਫਸਰਾਂ ਨੂੰ ਦਿੱਤੀ ਗਈ।
ਜੀ। ਜੀ, ਬਿਲਕੁਲ ਬਿਲਕੁਲ।
ਭਾਵੇਂ ਪੰਜਾਬ ਇਕੱਲਾ ਐਸਾ ਰਾਜ ਨਹੀਂਗਾ ਜਿਹਦੇ ਤੇ ਲੋਕਾਂ ਦੇ ਘਰਾਂ ਤੇ ਬੁਲਡੋਜ਼ਰ ਚਲਾਏ ਜਾਂਦੇ ਨੇ।
ਜੀ ਜੀ।
ਇਹ ਬੁਲਡੋਜ਼ਰ ਰਾਜ ਤਾਂ ਬੁਲਡੋਜ਼ਰ ਬਾਬੇ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਨੂੰ ਕਹਿੰਦੇ ਨੇ, ਮੱਧ ਪ੍ਰਦੇਸ਼ ਵੀ ਚੱਲਦਾ ਹੈ, ਗੁਜਰਾਤ ਵਿੱਚ ਵੀ ਚੱਲਦਾ ਹੈ ਤੇ ਦਿੱਲੀ ਵਿੱਚ ਵੀ ਵੱਡੇ ਪੱਧਰ ਤੇ ਬੁਲਡੋਜ਼ਰ ਆਮ ਆਦਮੀ ਪਾਰਟੀ ਦੇ ਰਾਜ 'ਚ ਚੱਲਿਆ।
ਜੀ।
ਲਗਭਗ 7.5 ਲੱਖ ਲੋਕ ਇਸ ਬੁਲਡੋਜ਼ਰ ਰਾਜ ਕਰਕੇ, ਇਹ ਲੋਕਾਂ ਦੇ ਘਰ ਢੱਠਣ ਕਰਕੇ ਘਰੋਂ ਬੇਘਰ ਹੋਏ।
ਜੀ।
ਸੋ ਪੰਜਾਬ ਵੀ ਉਹਦੇ ਸ਼ਾਮਲ ਹੋਇਆ। ਕੁਝ ਲੋਕਾਂ ਨੂੰ ਇਸ ਗੱਲ 'ਚ ਸਕੂਨ ਲੱਭਾ ਕਿ ਹੁਣ ਸਰਕਾਰ ਕਰੜੇ ਹੱਥੀਂ ਪੈ ਗਈ ਆ, ਹੁਣ ਇਹ ਲੋਕ ਨਹੀਂ ਬਚਣੇ, ਹੁਣ ਇਹਨਾਂ ਦੇ ਘਰ ਢੱਠ ਜਾਣੇ ਨੇ।
ਜੀ। ਜੀ।
ਪਰ ਜਦੋਂ ਉਹ ਕਾਲੀ ਥਾਰ ਵਾਲੀ ਬੀਬੀ ਦਾ ਮਸਲਾ ਆਇਆ ਤਾਂ ਫਿਰ ਤਾਂ ਘਰ ਢੱਠਾ ਨਹੀਂ।
ਬਿਲਕੁਲ ਬਿਲਕੁਲ ਸਰ।
ਮਤਲਬ ਕਹਿਣ ਦਾ ਮਤਲਬ ਇਹ ਹੈ ਕਿ ਘਰ ਢਾਉਣ ਦੀ ਵੀ ਇੱਕ ਸੀਮਾ ਸੀ, ਘਰ ਢਾਉਣ ਦੀ ਵੀ ਇੱਕ ਰਾਜਨੀਤੀ ਸੀ, ਜਿਹੜੀ ਉੱਥੇ ਕੁ ਜਾ ਕੇ ਸੀਮਿਤ ਹੋ ਗਈ, ਉਹ ਇੱਕ ਫਲਾਪ ਸ਼ੋ ਵਾਂਗੂ ਖਤਮ ਹੋਈ।
ਜੀ। ਸੀਮਿਤ ਹੋ ਗਈ, ਜੀ।
ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਲੋਕ ਤਾਂ ਚਾਹੁੰਦੇ ਨੇ ਨਸ਼ੇ ਨਾ ਹੋਣ, ਲੋਕਾਂ ਦੇ ਧੀਆਂ ਪੁੱਤ ਬਰਬਾਦ ਹੋ ਰਹੇ ਨੇ।
ਜੀ। ਬਿਲਕੁਲ।
ਮੈਂ ਇੱਕ ਐਸੇ ਨਸ਼ੇੜੀ ਨੂੰ ਜਾਣਦਾ ਜਿਹਦੇ ਨਾਲ ਮੇਰੇ ਬਹੁਤ ਵਧੀਆ ਸੰਬੰਧ ਨੇ।
ਜੀ।
ਉਹ ਮੇਰੀਆਂ ਮਿੰਨਤਾਂ ਕਰਦਾ ਹੈ, ਜਿਹੜਾ ਸ਼ਰੀਕੇ ਭਾਈਚਾਰੇ ਚੋਂ ਮੈਨੂੰ ਚਾਚਾ ਆਖਦਾ ਤੇ ਉਹਦਾ ਬਾਪ ਉਹਨੂੰ ਨਸ਼ਾ ਛਡਾਉਣ ਦੀ ਕੋਸ਼ਿਸ਼ ਵਿੱਚ ਸੀ ਤੇ ਉਹ ਮਰ ਗਿਆ।
ਜੀ।
ਉਹਦੀ ਮਾਂ ਮਰ ਗਈ, ਉਹਨੂੰ ਲੱਗਦਾ ਮੈਂ ਮਰ ਜਾਣਾ।
ਜੀ।
ਉਹ ਕਈ ਵਾਰ ਹੱਥ ਜੋੜ ਕੇ ਕਹਿੰਦਾ, ਚਾਚਾ ਮੈਨੂੰ ਨਸ਼ੇ ਤੋਂ ਬਚਾ ਲਾ। ਉਹ ਚਾਹੁੰਦਾ ਨਸ਼ੇ ਤੋਂ ਬਚ ਜਾਣਾ, ਪਰ ਨਸ਼ੇ ਤੋਂ ਬਚੇ ਕਿਵੇਂ?
ਜੀ।
ਜਿਹੜਾ ਮੇਨ ਸਵਾਲ ਭਗਵੰਤ ਮਾਨ ਦੀ ਸਰਕਾਰ ਨਾਲ ਕੀਤਾ ਜਾ ਸਕਦਾ ਨਾ, ਉਹ ਇਹ ਹੈ ਕਿ ਕੇਵਲ ਘਰ ਢਾਹ ਦੇਣ ਨਾਲ, ਕੇਵਲ ਨਸ਼ੇ ਦੇ ਸੁਦਾਗਰਾਂ ਨੂੰ ਜੇਲ੍ਹਾਂ 'ਚ ਸੁੱਟ ਦੇਣ ਨਾਲ, ਜਾਂ ਜਿਹੜੇ ਸਮੈਕ ਪੀਂਦੇ ਨੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟ ਦੇਣ ਨਾਲ ਨਸ਼ਾ ਖਤਮ ਨਹੀਂ ਹੋਣਾ।
ਜੀ ਜੀ ਬਿਲਕੁਲ।
ਸਾਨੂੰ ਇਹਦੇ ਲਈ ਡਾਕਟਰੀ ਅਪਰੋਚ ਅਪਣਾਉਣੀ ਪੈਣੀ ਆ।
ਜੀ ਜੀ
ਜੇ ਡਾਕਟਰ ਅਸੀਂ, ਪਹਿਲੀ ਗੱਲ ਸਾਡੇ ਕੋਲ ਮੈਡੀਕਲ ਕਾਲਜ ਹੈ ਨਹੀਂ। ਜੇ ਮੈਡੀਕਲ ਕਾਲਜ ਹੈਗਾ ਤੇ ਉੱਤੇ ਇਹ ਜਿਹੜੀ ਮਾਸਟਰ ਡਿਗਰੀ ਦੀਆਂ ਸੀਟਾਂ ਬੜੀਆਂ ਲਿਮਟਿਡ ਨੇ। ਜੇ ਮਾਸਟਰ ਡਿਗਰੀ ਦੀਆਂ ਬੱਚੇ ਕਰ ਵੀ ਜਾਂਦੇ ਨੇ ਤੇ ਫਿਰ ਸਰਕਾਰੀ ਭਰਤੀ ਨਹੀਂ ਹੁੰਦੀ। ਜੇ ਸਰਕਾਰੀ ਭਰਤੀ ਨਹੀਂ ਹੁੰਦੀ ਤਾਂ ਤੇ ਇਹ ਮਾਨਸਿਕ ਰੋਗਾਂ ਦੇ ਮਾਹਰ ਡਾਕਟਰ ਹੀ ਨਹੀਂ ਹਸਪਤਾਲਾਂ 'ਚ। ਤੁਹਾਡੇ ਹਸਪਤਾਲਾਂ ਦੇ ਵਿੱਚ ਤੇ ਕੋਈ ਪ੍ਰਬੰਧ ਹੀ ਨਹੀਂ। ਜਦ ਤੁਹਾਡੇ ਹਸਪਤਾਲ ਹੀ ਬਿਮਾਰ ਪਏ ਆ ਤੇ ਤੁਸੀਂ ਉੱਥੇ ਬਿਮਾਰ ਬੱਚਿਆਂ ਦਾ, ਜਿਹੜੇ ਮਾਨਸਿਕ ਰੋਗੀ ਆ ਤੇ ਨਸ਼ਾ ਕਰਦੇ ਆ, ਉਹਨਾਂ ਦਾ ਇਲਾਜ ਕੀ ਕਰਨਾ? ਸੋ ਮੈਨੂੰ ਇਹ ਲੱਗਦਾ ਹੈ ਕਿ ਇਹ ਜਿਹੜੀ ਅਪਰੋਚ ਹੈ ਇਹ ਬਹੁਤੀ ਵਿਗਿਆਨਕ ਅਪਰੋਚ ਨਹੀਂ। ਇਹ ਅਜੇ ਨਸ਼ਿਆਂ ਬਾਰੇ ਜੇ ਮੈਂ ਕਹਾਂ ਅਜੇ ਕੁਝ ਵੀ ਐਸਾ ਨਹੀਂ ਹੋਇਆ ਕਿ ਭਗਵੰਤ ਮਾਨ ਸਰਕਾਰ ਨੂੰ ਸ਼ਾਬਾਸ਼ ਦਿੱਤੀ ਜਾ ਸਕਦੀ।
ਜੀ ਸਰ, ਵੈਸੇ ਤਾਂ ਪੰਜਾਬ ਸਰਕਾਰ ਜਿਹੜੀ ਹੈ ਨਸ਼ੇ ਨੂੰ ਖਤਮ ਕਰਨ ਦੇ ਲਈ ਬਹੁਤ ਸਖਤੀ ਨਾਲ ਕੰਮ ਕਰ ਰਹੀ ਹੈ, ਲੇਕਿਨ ਸਰਕਾਰ ਨੂੰ ਹੋਰ ਕਿਹੜਾ ਜਿਹੜੇ ਉਪਰਾਲੇ ਨੇ, ਕਿਸ ਤਰ੍ਹਾਂ ਦੇ ਉਪਰਾਲੇ ਜਿਹੜੇ ਨੇ ਉਹ ਕਰਨੇ ਚਾਹੀਦੇ ਨੇ ਨਸ਼ੇ ਨੂੰ ਖਤਮ ਕਰਨ ਦੇ ਲਈ?
ਦੇਖੋ ਸਰਕਾਰ ਜੀ, ਬਿਲਕੁਲ ਮਹੱਤਵਪੂਰਨ ਸਵਾਲ ਤਾਂ ਇਹੋ ਹੀ ਹੈ ਬਈ ਸੰਸਾਰ ਦੇ ਹੋਰ ਦੇਸ਼ਾਂ ਵਿੱਚ ਵੀ ਨਸ਼ੇ ਸੀਗੇ। ਜਦੋਂ 1948 ਵਿੱਚ ਰੂਸ ਵਿੱਚ ਇਨਕਲਾਬ ਹੁੰਦਾ ਹੈ ਤੇ ਉੱਥੇ ਵੀ ਲੋਕ ਨਸ਼ੇ ਕਰਦੇ ਹੁੰਦੇ ਸੀ। ਚੀਨ ਵਿੱਚ ਤੇ ਬਹੁਤ ਵੱਡੇ ਪੱਧਰ ਤੇ ਲੋਕ ਨਸ਼ੇ ਕਰਦੇ ਸੀ। ਜਦੋਂ ਮਾਓ ਨੇ ਉਹਨਾਂ ਲੋਕਾਂ ਨੂੰ ਨਸ਼ੇ, ਅਫੀਮ ਦਾ ਨਸ਼ਾ ਸੀ, ਉਹਨਾਂ ਚੋਂ ਬਾਹਰ ਕੱਢਿਆ। ਸਾਡੇ ਇੱਕ ਸੰਸਦ ਮੈਂਬਰ ਨੇ, ਪਹਿਲਾਂ ਤਾਂ ਆਮ ਆਦਮੀ ਪਾਰਟੀ ਚੋਂ ਸੀ, ਫਿਰ ਉਹਨਾਂ ਆਜ਼ਾਦ ਵੀ ਚੋਣ ਲੜੀ ਤੇ ਹੁਣ ਕਾਂਗਰਸ ਵੱਲੋਂ ਨੇ, ਡਾਕਟਰ ਧਰਮਵੀਰ ਗਾਂਧੀ ਜੀ। ਡਾਕਟਰ ਧਰਮਵੀਰ ਗਾਂਧੀ ਵਰਗੇ ਜਿਹੜੇ ਵਿਅਕਤੀ ਨੇ, ਜਿਹੜੇ ਡਾਕਟਰ ਵੀ ਨੇ ਔਰ ਜਿਨ੍ਹਾਂ ਦੀਆਂ ਸਲਾਹ ਤੇ ਤੁਸੀਂ ਇਤਬਾਰ ਕਰ ਸਕਦੇ ਹੋ, ਉਹ ਬਾਰ-ਬਾਰ ਇਹ ਗੱਲ ਆਖਦੇ ਨੇ ਕਿ ਸਿੰਥੈਟਿਕ ਨਸ਼ੇ ਤੋਂ ਜਿਹੜੇ ਕੁਦਰਤੀ ਨਸ਼ੇ ਨੇ, ਤੁਸੀਂ ਪਹਿਲਾਂ ਇਹਨਾਂ ਨੂੰ ਉੱਥੇ ਲੈ ਕੇ ਆਓ।
ਜੀ ਜੀ
ਕੁਦਰਤੀ ਨਸ਼ਿਆਂ ਤੇ ਇੱਕ ਲਿਮਟ ਲਾਓ। ਉਸ ਲਿਮਟ ਦੇ ਚੱਲਦਿਆਂ ਹੀ ਇਹਨਾਂ ਨੂੰ ਤੁਸੀਂ ਨਸ਼ਿਆਂ ਤੋਂ ਮੁਕਤ ਕਰਵਾ ਸਕਦੇ ਹੋ। ਉਹ ਬਾਰ-ਬਾਰ ਇਸ ਗੱਲ ਦੀ ਵਕਾਲਤ ਕਰਦੇ ਨੇ ਕਿ ਪੰਜਾਬ ਵਿੱਚ ਵੀ ਡੋਡਿਆਂ ਦੀ ਜਾਣੀ ਅਫੀਮ ਦੀ ਜਿਹੜੀ ਖੇਤੀ ਹੈ ਉਹਦੀ ਮਾਨਤਾ ਹੋਣੀ ਚਾਹੀਦੀ ਹੈ। ਇਹਦੇ ਨਾਲ ਜਿਵੇਂ ਆਪਾਂ ਪਹਿਲਾਂ ਕਹਿ ਕੇ ਹਟੇ ਹਾਂ ਕਿ ਨਸ਼ਿਆਂ ਨੂੰ ਜੇ ਅਸੀਂ ਖਤਮ ਕਰਨਾ ਤਾਂ ਸਾਨੂੰ ਬਹੁਤ ਜ਼ਰੂਰੀ ਹੈ ਡਾਕਟਰਾਂ ਦੀ ਸਹਾਇਤਾ। ਡਾਕਟਰਾਂ ਦੀ ਸਹਾਇਤਾ ਬਾਰੇ ਜੇ ਮੈਂ ਇੱਕ ਗੱਲ ਕਹਾਂ ਕਿ ਜਦੋਂ ਪਿੱਛੇ ਕਰੋਨਾ ਦਾ ਪੀਰੀਅਡ ਆਇਆ ਸੀ, ਲੋਕ ਕੁਆਰੰਟਾਈਨ ਹੋਏ ਸੀ, ਲੋਕਡਾਊਨ ਲੱਗਾ ਹੋਇਆ ਸੀ, ਉਸ ਵੇਲੇ ਨਸ਼ੇ ਦੀ ਜਿਹੜੀ ਇਹਦਾ ਵੰਡ ਦਾ ਸਿਸਟਮ ਹੈ ਨਾ ਘਰ ਘਰ ਜਾਣ ਦਾ, ਉਹ ਪ੍ਰਭਾਵਿਤ ਹੋ ਗਿਆ ਸੀ।
ਜੀ। ਹੂੰ।
ਉਹਦੇ ਪ੍ਰਭਾਵਿਤ ਹੋਣ ਕਰਕੇ ਨਸ਼ੇੜੀ ਪਰੇਸ਼ਾਨ ਹੋ ਗਏ।
ਹੂੰ।
ਨਸ਼ੇੜੀਆਂ ਦੇ ਪਰੇਸ਼ਾਨ ਹੋਣ ਕਰਕੇ ਇਹ ਨਸ਼ੇੜੀ ਫਿਰ ਆਪ ਨਸ਼ਾ ਛਡਾਊ ਕੇਂਦਰਾਂ ਦੇ ਬਾਹਰ ਲਾਈਨਾਂ ਲਾ ਕੇ ਖੜ ਗਏ।
ਜੀ।
ਇਹ ਜਿਹੜੇ ਇਹ ਨਸ਼ੇ ਛਡਾਊ ਕੇਂਦਰਾਂ ਦੇ ਬਾਹਰ, ਸਰਕਾਰੀ ਕੇਂਦਰਾਂ ਦੇ ਬਾਹਰ ਜਿਹੜੀਆਂ ਗੋਲੀਆਂ ਮਿਲਦੀਆਂ ਨੇ ਇਹਨਾਂ ਨੂੰ, ਉਹ ਵੀ ਇੱਕ ਤਰ੍ਹਾਂ ਦਾ ਨਸ਼ਾ ਹੈ।
ਹੂੰ। ਜੀ।
ਅਸਲ 'ਚ ਉਹ ਗੋਲੀਆਂ ਖਾਂਦੇ ਇਸ ਲਈ ਨੇ ਕਿ ਜੇ ਸਾਨੂੰ ਮੇਨ ਨਸ਼ਾ ਨਹੀਂ ਮਿਲਦਾ ਤਾਂ ਇਹ ਉਹਦੀ ਤੋਟ ਨੂੰ ਘਟਾਉਂਦੀਆਂ ਨੇ।
ਹੂੰ। ਜੀ।
ਹੁਣ ਸਵਾਲ ਇਹ ਹੈ ਕਿ ਕਿੰਨੇ ਕੁ ਲੋਕਾਂ ਦੀ ਸਰਕਾਰ ਰਾਖੀ ਕਰ ਸਕੇ ਹੈ?
ਹੂੰ।
ਬਹੁਤ ਵੱਡੀ ਗਿਣਤੀ 'ਚ ਲੋਕ ਨਸ਼ੇ ਕਰਨ ਲੱਗ ਪਏ, ਕੁੜੀਆਂ ਨਸ਼ੇ ਕਰਨ ਲੱਗ ਪਈਆਂ।
ਜੀ, ਬਿਲਕੁਲ ਬਿਲਕੁਲ।
ਮਤਲਬ ਇਸ ਹੱਦ ਤੱਕ ਸਮਾਜ ਵਿੱਚ ਨਸ਼ਾ ਛਡਾਊ ਜਿਹੜੇ ਕੇਂਦਰ ਨਹੀਂ ਬਣ ਸਕਦੇ, ਨਾ ਇਹਨਾਂ ਲੋਕਾਂ ਨੂੰ ਜੇਲ੍ਹਾਂ 'ਚ ਸੁੱਟਿਆ ਜਾ ਸਕਦਾ, ਨਾ ਇਹਨਾਂ ਲੋਕਾਂ ਲਈ ਕੋਈ ਹਸਪਤਾਲਾਂ ਦਾ ਐਸਾ ਪ੍ਰਬੰਧ ਸਿਰਜਿਆ ਜਾ ਸਕਦਾ ਕਿ ਬਿਮਾਰਾਂ ਦਾ ਇਲਾਜ ਛੱਡ ਕੇ ਤੇ ਤੁਸੀਂ ਇਹਨਾਂ ਨੂੰ ਨਸ਼ਾ ਮੁਕਤ ਕਰਨ ਤੇ ਲੱਗ ਜਾਓ, ਵੀ ਬਿਮਾਰ ਤਾਂ ਵਿਚਾਰਾ ਮਰ ਜਾਏ ਤੇ ਜਿਹਨੇ ਆਪ ਬਿਮਾਰੀ ਸਹੇੜੀ ਹੈ ਉਹਨੂੰ ਬਚਾਉਣ ਲਈ ਤੁਸੀਂ।
ਹੂੰ। ਜੀ। ਹੂੰ। ਜੀ। ਬਿਲਕੁਲ। ਜੀ। ਹੂੰ ਹੂੰ।
ਪੰਜਾਬ ਦੇ ਵਿੱਚ ਅੱਜ ਕਾਲੇ ਪੀਲੀਏ ਦੇ ਪੇਸ਼ੈਂਟ ਇੰਨੀ ਵੱਡੀ ਗਿਣਤੀ 'ਚ ਵੱਧ ਗਏ ਕਿ ਤੁਸੀਂ ਜੇ ਉਹ ਅੰਕੜੇ ਦੇਖੋਗੇ ਤਾਂ ਤੁਸੀਂ ਹੈਰਾਨ ਹੋਗੇ।
ਜੀ। ਹੂੰ। ਜੀ।
ਇਹ ਕਾਲੇ ਪੀਲੇ ਦੇ ਪੇਸ਼ੈਂਟ ਵਧਣ ਦਾ ਇੱਕ ਕਾਰਨ ਜਿਹੜੀ ਨਸ਼ੇ ਲਈ ਵਰਤੀ ਜਾਂਦੀ ਸਿਰੰਜ ਹੈ ਨਾ, ਉਹਦੀ ਇੱਕ ਦੀ ਦੂਸਰਾ ਵਰਤੋਂ ਕਰਦਾ ਤੇ ਦੂਸਰੇ ਦੀ ਤੀਸਰਾ ਵਰਤੋਂ ਕਰਦਾ।
ਹੂੰ।
ਸੋ ਬਹੁਤ ਵੱਡੇ ਪੱਧਰ ਤੇ ਕਾਲਾ ਪੀਲੀਆ ਵੱਧ ਰਿਹਾ।
ਜੀ। ਹੂੰ।
ਸੋ ਇਸ ਸਾਰੇ ਦੇ ਸੰਦਰਭ ਵਿੱਚ ਇਹ ਲੱਗਦਾ ਕਿ ਇੱਥੇ ਤਾਂ ਸਿਰ ਜੋੜ ਕੇ ਮਾਹਰ ਲੋਕਾਂ ਦੇ ਜਿਹੜੇ ਵਿਚਾਰ ਨੇ ਉਹਨਾਂ ਤੇ ਹੀ ਫੁੱਲ ਚੜਾਏ ਜਾ ਸਕਦੇ ਨੇ ਕਿ ਕਿਹੜੇ ਨਸ਼ੇ ਖਤਰਨਾਕ ਨੇ ਤੇ ਕਿਹੜੇ ਨਸ਼ਿਆਂ ਤੋਂ ਕਿੱਧਰ ਨੂੰ ਲੈ ਕੇ ਆਉਣਾ।
ਜੀ। ਹੂੰ। ਜੀ।
ਜੇ ਹੁਣ ਇੱਕ ਸਮੈਕ ਪੀਣ ਵਾਲਾ ਬੱਚਾ ਜਿਹੜਾ ਹੈ, ਉਹ ਨੌਜਵਾਨ ਨਸ਼ਾ ਛਡਾਊ ਕੇਂਦਰ ਦੇ ਬਾਹਰ ਗੋਲੀਆਂ ਦੋ ਲੈ ਕੇ, ਉਹਨੂੰ ਪਤਾ ਹੈ ਕਿ ਉਹਦਾ ਅਸਰ ਤਾਂ ਇਹਨੇ ਪੂਰਾ ਨਹੀਂ ਕਰ ਦੇਣਾ, ਪਰ ਇਹ ਉਹਦਾ ਬਦਲ ਛੋਟਾ ਜਿਹਾ ਹੈਗਾ।
ਜੀ। ਹੂੰ। ਜੀ।
ਇਦਾਂ ਹੀ ਜੇ ਤੁਸੀਂ ਉਹਨਾਂ ਨੂੰ ਪ੍ਰਕਿਰਤਿਕ ਨਸ਼ਿਆਂ ਤੇ ਲੈ ਕੇ ਆਓਗੇ ਤੇ ਪ੍ਰਕਿਰਤਿਕ ਨਸ਼ਿਆਂ ਤੋਂ ਇਹਨਾਂ ਨੂੰ ਐਜੂਕੇਟ ਕਰਕੇ ਇਸ ਸੁਸਾਇਟੀ ਨੂੰ ਅਵੇਅਰ ਕਰਕੇ ਬਚਾ ਸਕੋਗੇ।
ਹੂੰ। ਜੀ।
ਸੋ ਮੇਰੀ ਸਮਝਦਾਰੀ ਤਾਂ ਇਹ ਹੈ।
ਜੀ। ਜੇ ਸਰ ਗੱਲ ਕਰੀਏ ਚਿੱਟੇ ਦੀ, ਤਾਂ ਚਿੱਟੇ ਦੀ ਵੀ ਅਸੀਂ ਬਹੁਤ ਖਬਰਾਂ ਸੁਣਦੇ ਨੇ ਪੰਜਾਬ ਦੇ ਵਿੱਚ ਕਿ ਕਿਸੇ ਜਗ੍ਹਾ ਤੇ ਇੰਨਾ ਗ੍ਰਾਮ ਜਿਹੜਾ ਚਿੱਟਾ ਬਰਾਮਦ ਹੋਇਆ, ਇੰਨਾ ਫੜਿਆ ਗਿਆ। ਤੇ ਸਰ ਚਿੱਟੇ ਦੀ ਆਮਦ ਜਿਹੜੀ ਹੈ ਪੰਜਾਬ ਦੇ ਵਿੱਚ ਉਹ ਕਦੋਂ ਹੋਈ, ਇਹ ਸਾਡੇ ਦਰਸ਼ਕਾਂ ਨੂੰ ਦੱਸੋ।
ਦੇਖੋ ਜੀ, ਵੈਸੇ ਤਾਂ ਜਿਹੜੇ ਨਸ਼ਿਆਂ ਦਾ ਇਤਿਹਾਸ ਤਾਂ ਪੁਰਾਣਾ ਹੈ, ਪਰ ਚਿੱਟਾ ਜਾਂ ਸਿੰਥੈਟਿਕ ਨਸ਼ੇ ਜਿਹੜੇ ਨੇ, ਇਹਦੀ ਚਰਚਾ ਜਿਹੜੀ ਹੈ ਉਹ ਉਦੋਂ ਹੁੰਦੀ ਹੈ ਜਦੋਂ ਪੰਜਾਬ ਵਿੱਚ ਅਕਾਲੀ ਭਾਜਪਾ ਦਾ ਰਾਜ ਸੀ।
ਜੀ। ਹੂੰ। ਜੀ।
2007 ਤੋਂ ਲੈ ਕੇ 17 ਤੱਕ ਅਕਾਲੀ ਭਾਜਪਾ ਦਾ ਰਾਜ ਰਿਹਾ।
ਜੀ ਜੀ।
ਇਸ ਰਾਜ ਦੌਰਾਨ ਵੱਡੇ ਪੱਧਰ ਤੇ ਐਸੀਆਂ ਗੱਲਾਂ ਨਿਕਲ ਕੇ ਆਈਆਂ ਕਿ 10 ਵਿੱਚੋਂ 6 ਬੱਚੇ ਜਿਹੜੇ ਨੇ, ਨੌਜਵਾਨ ਜਿਹੜੇ ਨੇ, ਉਹ ਨਸ਼ਾ ਕਰਦੇ ਨੇ।
ਹੂੰ। ਜੀ। ਹੂੰ।
ਸੋ 10 ਚੋਂ 6 ਦੀ ਰੇਸ਼ੋ ਬਹੁਤ ਵੱਡੀ ਹੈ।
ਬਿਲਕੁਲ ਬਿਲਕੁਲ।
ਸੋ ਉਸ ਵੇਲੇ ਸਰਕਾਰਾਂ ਨੇ ਇਹਦੇ ਤੇ ਚਿੰਤਾ ਕਰਨ ਦੀ ਬਜਾਏ ਕਿ ਅੰਕੜੇ ਸਹੀ ਆ ਕਿ ਨਹੀਂ ਸਹੀ, ਜੇ ਸਹੀ ਆ ਤੇ ਇਹਦਾ ਕੀ ਹੱਲ ਹੋਵੇ, ਇਹ ਕੱਢਣਾ ਸ਼ੁਰੂ ਕਰਤਾ ਵੀ ਫਲਾਨੀ ਸਟੇਟ 'ਚ ਇੰਨੇ ਨੇ, ਧਮਕੜੀ 'ਚ ਇੰਨੇ ਨੇ, ਉਹ 'ਚ ਇੰਨੇ ਨੇ। ਮੈਂ ਸਮਝਦਾ ਵੀ ਜਦੋਂ ਸਿਕੰਦਰ ਵਰਗਾ ਇੱਕ ਦੁਨੀਆ ਦਾ ਜੇਤੂ ਰਾਜਾ ਇੱਥੇ ਆ ਕੇ ਬਿਆਸ ਦੀ ਧਰਤੀ ਤੇ ਪੋਰਸ ਨਾਲ ਲੜਦਾ ਹੈ, ਤਾਂ ਉਹਨੂੰ ਯਕੀਨ ਹੋ ਜਾਂਦਾ ਹੈ ਕਿ ਮੈਂ ਜਿਸ ਧਰਤੀ ਤੇ ਆਇਆ, ਇਸ ਧਰਤੀ ਦੇ ਮਾਵਾਂ ਦੇ ਪੁੱਤਰ ਇੰਨੇ ਬਲਵਾਨ ਨੇ, ਮੌਤ ਦੀ ਪਰਵਾਹ ਨਹੀਂ ਕਰਦੇ, ਇੱਕ ਕਦਮ ਤੁਰਨ ਲਈ ਮੈਨੂੰ ਇੱਕ ਲੋਹੇ ਦੀ ਦੀਵਾਰ ਨਾਲ ਟਕਰਾਉਣਾ ਪੈਂਦਾ ਹੈ। ਸੋ ਉਹ ਸਿਕੰਦਰ ਜੇ ਅੱਜ ਆਵੇ ਤਾਂ ਉਹ ਦੇਖੇ ਕਿ ਲੋਹੇ ਦੀ ਦੀਵਾਰ ਤਾਂ ਇੱਕ ਸਿਰਿੰਜ ਨੇ, ਇੱਕ ਨਸ਼ੇ ਨੇ ਜਿਹੜੀ ਆ ਤੋੜਤੀ ਹੈ।
ਬਿਲਕੁਲ ਬਿਲਕੁਲ
ਮਾਵਾਂ ਦੇ ਪੁੱਤਰ ਤਾਂ ਲੜਨ ਦੀ ਸਥਿਤੀ 'ਚ ਹੀ ਨਹੀਂ, ਉਹ ਤਾਂ ਨਸ਼ੇੜੀ ਹੋਏ ਮਾਂ ਨਾਲ ਲੜ ਸਕਦੇ ਆ, ਬਾਪ ਨਾਲ ਲੜ ਸਕਦੇ ਆ, ਜਾਂ ਰਾਹ ਜਾਂਦੇ ਕਿਸੇ ਬੇਸਹਾਰਾ ਬਜ਼ੁਰਗ ਮਾਂ ਦੀਆਂ ਵਾਲੀਆਂ ਲਾਹ ਸਕਦੇ ਆ। ਸੋ ਕਹਿਣ ਦਾ ਮਤਲਬ ਇਹ ਆ ਕਿ ਨਸ਼ੇ ਤਾਂ ਸਾਡੇ ਕੋਲ ਪੁਰਾਣੇ ਸੀ, ਪਰ ਇਹ ਜਿਹੜੇ ਨਸ਼ੇ ਸਿੰਥੈਟਿਕ ਨਸ਼ੇ ਨੇ, ਇਹਨਾਂ ਦੇ ਚੱਲਣ ਦਾ ਰੌਲਾ ਜਿਹੜਾ ਹੈ ਉਹ ਅਕਾਲੀ ਭਾਜਪਾ ਦੇ ਰਾਜ 'ਚ ਪੈਣਾ ਸ਼ੁਰੂ ਹੁੰਦਾ ਹੈ। ਤੇ ਅਕਾਲੀ ਭਾਜਪਾ ਦੀ ਜਦੋਂ ਡਿਊਟੀ ਬਣਦੀ ਸੀ ਕਿ ਉਹ ਇਹਨੂੰ ਪੱਕੇ ਪੈਰੀਂ ਪੈਂਦੀ, ਪਰ ਉਹ ਨਹੀਂ ਪਈ, ਜਿਹਦੇ ਕਰਕੇ ਅੱਜ ਅਕਾਲੀ ਭਾਜਪਾ ਦਾ ਜਿਹੜਾ ਹਾਸ਼ੀਏ ਤੇ ਪੰਜਾਬ ਚੋਂ ਜਿਹੜੀ ਰਾਜਨੀਤੀ ਆ ਉਹ ਚੱਲ ਗਈ।
ਚੱਲ ਗਈ ਹੈ, ਬਿਲਕੁਲ ਸਰ। ਇਸੇ ਤਰ੍ਹਾਂ ਹੁਣ ਅਸੀਂ ਸਿੱਖਿਆ ਕ੍ਰਾਂਤੀ ਤੇ ਵੀ ਗੱਲ ਕਰਾਂਗੇ, ਲੇਕਿਨ ਹੁਣ ਵਕਤ ਹੈ ਇੱਕ ਛੋਟੀ ਜਿਹੀ ਬ੍ਰੇਕ ਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।